ਚਾਹੂੰਗਾ ਕਿ ਅਮ, ਪਦਮਸ਼੍ਰੀ ਨਿਰਮਲ ਰਿਸ਼ੀ ਮੈਮ, ਬਹੁਤ ਫਿਲਮਾਂ ਤੁਸੀਂ ਬਹੁਤ ਕੰਮ ਇਕੱਠਿਆਂ ਨੇ ਕੀਤਾ ਹੈਗਾ, ਤੁਸੀਂ ਕੀ ਚੀਜ਼ਾਂ ਐਡਮਾਇਰ ਕਰਦੇ ਹੋ ਉਹਨਾਂ ਤੋਂ?
ਬੇਟੇ, ਕੰਮ ਦੀ ਲਗਨ, ਹਾਰਡ ਵਰਕ, ਕੰਮ ਨੂੰ ਦੇਖ ਕੇ ਥੱਕਣਾ ਹੀ ਨਹੀਂ। ਜਦੋਂ ਕਿਤੇ ਆਪ ਚ ਕੋਈ ਮਾੜੀ ਜਿਹੀ ਗੱਲ ਆਉਂਦੀ ਹੈ, ਰਿਸ਼ੀ ਮੈਮ ਮੂਹਰੇ ਆ ਖੜਦੇ ਨੇ। ਉਹ ਐਵੇਂ ਨਹੀਂ ਬੇਟਾ ਪਦਮ ਸ਼੍ਰੀ ਮਿਲ ਗਿਆ, ਐਵੇਂ ਨਹੀਂ ਉਹ ਪਦਮ ਸ਼੍ਰੀ ਮੈਡਮ ਰਿਸ਼ੀ। ਉਹਨਾਂ ਦੀ ਘਾਲਣਾ ਹੀ ਐਡੀ ਹੈ ਵੀ ਕਈਆਂ ਨੂੰ ਲੱਗਦਾ ਹੋਣਾ ਕਿੱਡੀ ਜ਼ਬਾਨ ਦੀ ਰੁੱਖੀ ਹੈ ਉਹ। ਯਾਰ, ਉਹਨਾਂ ਦਾ ਉਹ ਪਿਓਰ ਸੋਲ ਲੇਡੀ ਹੈ, ਉਹਦੇ ਅੰਦਰ ਇੰਨਾ ਦਰਦ ਹੈ। ਮਤਲਬ ਕਿਸੇ ਵੀ ਸੈੱਟ ਤੇ ਜਾਣ, ਹਰ ਸਪੌਟ ਬੁਆਏ ਨੂੰ ਇਸ ਨਿਗਾਹ ਨਾਲ ਦੇਖਦੇ ਆ, ਇਹਦੇ ਇਹਦੇ ਪੈਰ ਤਾਂ ਨਹੀਂ ਨੰਗੇ, ਇਹਦੇ ਕਿਵੇਂ ਨਹੀਂ, ਹੈਲਪਫੁਲ ਹੈ ਹਰ ਇੱਕ ਲਈ। ਤੇ ਮੈਨੂੰ ਐਂ ਲੱਗਦਾ ਹੁੰਦਾ ਰਾਜੇ, ਕਈ ਵਾਰੀ ਅਸੀਂ ਬੈਠੇ ਹੁੰਨੇ ਆ ਤੇ ਮੈਂ ਹੈਰਾਨ ਹੁੰਨੀ ਹੁੰਨੀ ਆ, ਗੁਰਪ੍ਰੀਤ, ਉਹ ਫਲਾਣੇ ਬੰਦੇ ਨੂੰ ਕੰਮ ਮਿਲਿਆ, ਉਹ ਕੰਮ ਕਰ ਰਿਹਾ ਯਾਰ, ਉਹਦੇ ਅੰਦਰ ਕਿੰਨਾ ਕਿੰਨਾ ਕਿਸੇ ਲਈ ਦਰਦ ਹੈ, ਹਨਾ? ਤੇ ਇਹ ਲੱਗਦਾ ਵੀ ਕੋਈ ਵੀ ਬੰਦਾ ਵਿਹਲਾ ਨਾ ਬੈਠੇ। ਕੱਲਾ ਉਹ ਆਪਣੇ ਲਈ ਨਹੀਂ ਸੋਚਦੀ, ਉਹ ਸਾਡੇ ਸਾਰਿਆਂ ਲਈ ਸੋਚ ਰਹੇ। ਤੇ ਸਾਨੂੰ ਮਾਣ ਹੈ, ਸਦਾ ਮਾਣ ਰਹੂਗਾ। ਸ਼ਾਲਾ ਉਹ ਤੰਦਰੁਸਤ ਰਹਿਣ ਤੇ ਮੈਂ ਕਹਿੰਦੀ ਉਹ ਜਵਾਨੀਆਂ ਮਾਣਦੀ ਰਹੇ।